ਪੰਜਾਬ ਪਿਛਲੇ ਕੁਝ ਦਿਨਾਂ ਤੋਂ ਹੜ੍ਹਾਂ ਦੀ ਮਾਰ ਦੇ ਹੇਠ ਹੈ। ਬੇਸ਼ੱਕ ਪਾਣੀ ਉਤਰ ਗਿਆ, ਪਰ ਲੋਕਾਂ ਦੀਆਂ ਦੁੱਖ, ਤਕਲੀਫਾਂ, ਮੁਸੀਬਤਾਂ ਹੋਰ ਵੱਧ ਗਈਆਂ, ਕਿਉਂਕਿ ਪਾਣੀ ਉਤਰਨ ਤੋਂ ਬਾਅਦ ਪਿੰਡਾਂ ਦੇ ਵਿੱਚ ਬਿਮਾਰੀ ਵੀ ਫੈਲ ਰਹੀ ਹੈ ਤੇ ਹੋਰ ਵੀ ਬਹੁਤ ਸਾਰੀਆਂ ਦਰਪੇਸ਼ ਮੁਸ਼ਕਲਾਂ ਦਾ ਪਿੰਡਾਂ ਦੇ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਜਿੱਥੇ ਫਸਲ ਬਿਲਕੁਲ ਖਰਾਬ ਹੋ ਚੁੱਕੀ ਹੈ, ਉੱਥੇ ਘਰਾਂ ਦੀਆਂ ਛੱਤਾਂ ਡਿੱਗ ਗਈਆਂ, ਘਰਾਂ ਦੀਆਂ ਨੀਹਾਂ ਬਹਿ ਗਈਆਂ। ਤੇ ਜਿਵੇਂ ਜਦੋਂ ਪਾਣੀ ਆਇਆ ਉਦੋਂ ਵੀ ਬਹੁਤ ਸਾਰੇ ਗੁਰੂ ਦੇ ਸਿੱਖ, ਗੁਰੂ ਦੇ ਪਿਆਰੇ, ਬਹੁਤ ਸਾਰੇ ਲੋਕ ਸੇਵਾਵਾਂ ਲੈ ਕੇ ਪਹੁੰਚੇ। ਤੇ ਪਰ ਅੱਜ ਇਹ ਵੀਰ ਜੀ ਹਣੀ ਮੇਰੇ ਨਾਲ ਨੇ, ਸੇਵਾ ਲੈ ਕੇ ਪਹੁੰਚੇ ਨੇ ਤੇ ਬੜਾ ਨਿਵੇਕਲਾ ਢੰਗ, ਘਰ ਘਰ ਦੇ ਵਿੱਚ ਜਾ ਕੇ ਸੰਗਤ ਦੀ ਮਾਇਕ ਮਦਦ ਕਰ ਰਹੇ ਨੇ। ਆਪਾਂ ਇਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿੱਥੋਂ ਆਏ ਨੇ ਤੇ ਕਿਸ ਤਰੀਕੇ ਦੇ ਨਾਲ ਇਹ ਸੇਵਾਵਾਂ ਚੱਲ ਰਹੀਆਂ, ਤੇ ਲਗਭਗ 200 ਦੇ ਕਰੀਬ ਘਰਾਂ ਦੇ ਵਿੱਚ ਜਾ ਕੇ ਜਿਹੜੀ ਮਾਇਕ ਸਹਾਇਤਾ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਹਾਂ, ਸਰਦਾਰ ਪਰਮਜੀਤ ਸਿੰਘ ਰਾਏਪੁਰ, ਮੈਂਬਰ SGPC ਮੇਰੇ ਨਾਲ ਨੇ, ਤੇ ਫਿਰ ਆਪਾਂ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਸਬੱਬ ਬਣਿਆ ਤੇ ਕਿਵੇਂ ਇਹ ਸੇਵਾਵਾਂ ਚੱਲ ਰਹੀਆਂ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਲੋਂ ਸਰ ਜਸਵੀਰ ਸਿੰਘ ਜੀ, ਤੇ ਤੁਹਾਡੀ ਵੀ ਬੜੀਆਂ ਸੇਵਾਵਾਂ ਇਸ ਪਾਸੇ ਨੂੰ। ਤੇ ਜਿਸ ਤਰ੍ਹਾਂ ਤੁਸੀਂ ਦੱਸਿਆ, ਕੁਛ ਦਿਨ ਪਹਿਲਾਂ ਜਿਹੜਾ ਕੁਦਰਤੀ ਆਫਤ ਦੇ ਨਾਲ ਜਿੱਥੇ ਹੋਰ ਸੂਬਿਆਂ 'ਚ ਹੋਇਆ, ਪੰਜਾਬ 'ਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਖਾਸ ਕਰਕੇ ਜਿਹੜਾ ਰਾਵੀ ਬਿਆਸ ਵਾਲਾ ਏਰੀਆ, ਤੇ ਇੱਧਰ ਇੱਕਦਮ ਪਾਣੀ ਛੱਡਣ ਦੇ ਨਾਲ ਜਿੰਨਾ ਨੁਕਸਾਨ ਹੋਇਆ, ਅਸੀਂ ਆਸ ਹੀ ਨਹੀਂ ਰੱਖ ਸਕਦੇ। ਤੇ ਉਹਦੇ 'ਚ ਸਾਨੂੰ ਜਾਣ ਦਾ ਮੌਕਾ ਮਿਲਿਆ। ਪਹਿਲਾਂ ਡੇਰਾ ਬਾਬਾ ਨਾਨਕ ਵੀ, ਅਜਨਾਲਾ ਵੀ, ਸੁਲਤਾਨਪੁਰ ਵੀ, ਤੇ ਇੱਥੇ ਫਿਰੋਜ਼ਪੁਰ ਜਿਹੜਾ ਬੱਗਿਆਂ ਵਾਲਾ, ਤੇ ਇੱਥੇ ਜਿੱਥੇ ਕੈਂਪ ਵੀ ਇੱਥੇ ਲੱਗਾ ਸੀਗਾ, ਤੇ ਉੱਥੇ ਵੀ ਆਏ, ਫਿਰ ਮੌਕਾ ਦੇਖਿਆ। ਤੇ ਇੱਥੇ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਸਬੱਬ ਕਿੱਦਾਂ ਬਣਿਆ, ਕਿ ਪਿਛਲੀ ਦਿਨੀਂ ਤਨਮਨਜੀਤ ਸਿੰਘ ਢੇਸੀ ਜਿਹੜੇ UK ਤੋਂ ਤੀਜੀ ਵਾਰੀ MP ਬਣੇ ਆ, ਥੋੜ੍ਹੇ ਦਿਨ ਪਹਿਲਾਂ ਪੰਜਾਬ 'ਚ ਆਏ ਸੀ। ਉਹ ਮੇਰਾ ਭਤੀਜਾ ਆ, ਤੇ ਇਹ ਸਾਹਿਬ ਸਿੰਘ ਢੇਸੀ ਜਿਹੜਾ ਆ ਤਨਮਨਜੀਤ ਸਿੰਘ ਤੋਂ ਛੋਟਾ ਬ੍ਰਦਰ ਆ ਉਹ ਜਦੋਂ ਇੱਥੇ ਤਨਮਨਜੀਤ ਹੋਣੀ ਦੇਖਿਆ ਵੀ ਉਦੋਂ ਇਹ ਪਾਣੀ ਵੱਧ ਰਿਹਾ ਸੀ, ਉਹਨਾਂ ਨੂੰ ਫਿਰ ਰੁਝੇਵਾਂ ਕਰਕੇ ਇੰਗਲੈਂਡ ਜਾਣਾ ਪਿਆ।
ਜੀ।
ਉੱਥੇ ਫਿਰ ਇਹਨਾਂ ਨੇ ਪਰਿਵਾਰ 'ਚ ਗੱਲ ਕੀਤੀ। ਸਾਡੇ ਵੱਡੇ ਭਾਜੀ ਜਸਪਾਲ ਸਿੰਘ ਢੇਸੀ, ਸਾਡੇ ਜਿਹੜੇ ਪਰਿਵਾਰ ਦੇ ਮੁਖੀ ਆ ਦਲਵਿੰਦਰ ਕੌਰ ਢੇਸੀ, ਉੱਥੇ ਬਹਿ ਕੇ ਇਹਨਾਂ ਨੇ ਗੱਲ ਕਰਕੇ ਜਿੱਥੇ ਪਰਿਵਾਰ ਦੇ ਮੈਂਬਰ ਆਏ ਨਿਸ਼ਾਨਜੀਤ ਸਿੰਘ, ਤੇ ਉੱਥੇ ਜਿੱਥੇ ਸਾਹਿਬ ਸਿੰਘ ਢੇਸੀ, ਇਸੇ ਤਰ੍ਹਾਂ ਸਾਡੇ ਉੱਥੇ ਲਾਗੇ ਜਿਹਨੂੰ ਵੀ ਪਤਾ ਲੱਗਾ, ਖਾਸ ਕਰਕੇ ਕੇਵਲ ਸਿੰਘ ਸਿਆਣ, ਸਿਆਣ ਫੋਰਮ ਵਰਕ UK ਵਾਲੇ।
ਜੀ।
ਇਸੇ ਤਰ੍ਹਾਂ ਜਗਦੇਵ ਸਿੰਘ ਸਰਨ ਨੌਰ 'ਚ ਰਹਿੰਦੇ ਆ UK 'ਚ।
ਜੀ। ਜੀ।
ਉਹ ਜਦੋਂ ਉਹਨਾਂ ਨੂੰ ਪਤਾ ਵੀ ਸਾਹਿਬ ਸਿੰਘ ਢੇਸੀ ਚੱਲਿਆ, ਹਰੇਕ NRI ਨੂੰ ਇਹੀ ਹੁੰਦਾ ਆ ਵੀ ਸਾਡਾ ਜਿਹੜੀ ਸੇਵਾ ਆ, ਕਰ ਤਾਂ ਆਪਾਂ ਇਹਦੇ ਵਿੱਚ ਕੁਛ ਨਹੀਂ ਸਕਦੇ।
ਜੀ। ਜੀ।
ਆਪਣੇ ਪੰਜਾਬੀ ਤਾਂ ਆਪਾਂ ਦੇਖਿਆ ਹੀ ਆ, ਦੁਨੀਆ 'ਚ ਕਿਤੇ ਵੀ ਕੋਈ ਆਫਤ ਆਉਂਦੀ ਆ, ਉੱਥੇ ਆਪਾਂ ਸਾਰੀ ਦੁਨੀਆ ਜਾਂਦੇ ਆ।
ਜੀ। ਜੀ।
ਅਤੇ ਜਦੋਂ ਹੁਣ ਪੰਜਾਬੀ ਭੈਣ ਭਰਾਵਾਂ 'ਤੇ ਇੱਦਾਂ ਦੀ ਆਫਤ ਆਈ ਹੋਵੇ, ਫਿਰ ਤਾਂ ਆਪਾਂ ਜਿੱਥੇ ਵੀ NRI ਵੀਰ ਵੀ ਬੈਠੇ ਆ, ਭਾਵੇਂ ਉਹਨਾਂ ਦਾ ਦਿਲ ਤਾਂ ਇੱਥੇ ਹੁੰਦਾ, ਜਿੱਥੇ ਉੱਥੇ ਆ, ਭਾਵੇਂ ਅੱਗੇ ਕੋਈ ਕਿਸਾਨ ਮੋਰਚਾ ਲੱਗਾ, ਭਾਵੇਂ ਕੋਈ ਹੁਣ ਆ, ਅਤੇ ਹੁਣ ਵੀ ਉਹਨਾਂ ਦਾ ਸਾਰਿਆਂ ਦਾ ਇਹ ਆ।
ਬਿਲਕੁਲ ਜੀ।
ਪਰ ਉਹਨਾਂ ਦੀ ਇੱਕੋ ਹੀ ਬੇਨਤੀ ਹੁੰਦੀ, ਉਹਨੇ ਇੱਕੋ ਹੀ ਕਿਹਾ ਹੁੰਦਾ ਕਿ ਜਿਹੜਾ ਅਸੀਂ ਦਸਵੰਧ 'ਚੋਂ ਜਾਂ ਤਿਲ ਫੁੱਲ ਦਿੰਦੇ ਹਾਂ, ਉਹ ਲੋੜਵੰਦਾਂ ਕੋਲ ਚੱਲ ਜਾਵੇ।
ਬਿਲਕੁਲ।
ਕਿਉਂਕਿ ਅਸੀਂ ਕਈ ਥਾਈਂ ਦੇਖਿਆ, ਸਾਡਾ ਪਿੰਡ ਨਗਰ ਆ ਰਾਏਪੁਰ, ਅਤੇ ਅਸੀਂ ਕੁਛ ਵੀ ਕਰਦੇ ਹਾਂ, ਭਾਵੇਂ ਪਰਿਵਾਰ ਵੱਲੋਂ ਲਾਗੇ ਵਾਲਿਆਂ ਨੂੰ ਅਤੇ ਪਿੰਡ ਵਾਸੀ ਜ਼ਰੂਰ ਨਾਲ ਨਗਰ ਵਾਲੇ ਨਾਲ ਹੁੰਦੇ ਆ।
ਜੀ। ਜੀ।
ਹੁਣ ਵੀ ਅਸੀਂ ਨਗਰ ਵਾਲਿਆਂ ਨੂੰ ਦੱਸ ਕੇ ਆਏ, ਉਹਨਾਂ ਨੇ ਭੇਜਿਆ ਵੀ ਤੁਸੀਂ ਦੇਖ ਕੇ ਵੀ ਆਓ, ਕਰਕੇ ਵੀ ਆਓ, ਜਿੱਥੇ ਹੋਰ ਦੀ ਵੀ ਲੋੜ ਹੋਈ ਇਕੱਠੇ ਹੋ ਕੇ ਵੀ ਕਰਾਂਗੇ।
ਜੀ। ਜੀ।
ਮੇਰਾ ਕਹਿਣ ਦਾ ਭਾਵ ਤਾਂ ਇਹੀ ਆ ਕਿ ਜਿੱਦਾਂ ਇੱਥੇ ਫਿਰ ਅਸੀਂ ਆ ਕੇ ਦੇਖਿਆ, ਥੋੜ੍ਹੇ ਦਿਨ ਪਹਿਲਾਂ ਦੋ ਵਾਰੀ ਆਉਣ ਦਾ ਇੱਥੇ ਮੌਕਾ ਮਿਲਿਆ।
ਠੀਕ ਹੈ ਜੀ।
ਪਹਿਲਾਂ ਤਾਂ ਇੱਥੇ ਆ ਹੀ ਨਹੀਂ ਸਕਦੇ ਸੀ। ਪਹਿਲਾਂ ਤਾਂ ਉਹਨਾਂ ਨੂੰ ਇਹ ਲੋੜ ਸੀਗੀ ਵੀ ਸਾਨੂੰ ਖਾਣੇ ਲਈ ਅਤੇ ਜਿਹੜੀ ਜ਼ਰੂਰੀ ਦਵਾਈਆਂ ਦਾ ਹੀ ਬਾਅਦ ਸ਼ੁਰੂ ਹੋ ਗਿਆ।
ਜੀ।
ਬਾਅਦ ਦੇਖੇ ਥੋੜ੍ਹੇ ਦਿਨ ਪਹਿਲਾਂ ਆਏ ਤਾਂ ਅਸੀਂ ਦੇਖਿਆ ਵੀ ਗੱਡੀਆਂ ਲੰਘ ਨਹੀਂ ਸਕਦੀਆਂ ਸੀ, ਟਰੈਕਟਰਾਂ 'ਤੇ ਜਾ ਕੇ ਉਹ ਦੇਖਿਆ ਸੀਗਾ।
ਬਿਲਕੁਲ ਜੀ। ਜੀ।
ਜਿਸ ਜਗ੍ਹਾ ਅੱਜ ਆਪਾਂ ਖੜ੍ਹੇ ਹਾਂ, ਇੱਥੇ ਵੀ ਦੇਖਿਆ ਸੀਗਾ ਵੀ ਇਹ ਇਸ ਏਰੀਏ ਦਾ ਵਧੀਆ ਸਕੂਲ ਆ।
ਜੀ। ਜੀ।
ਇਸੇ ਵੀ 3-3 4-4 ਫੁੱਟ ਪਾਣੀ ਖੜ੍ਹਾ ਸੀ।
ਬਿਲਕੁਲ ਜੀ।
ਨਾਲੇ ਆਪਾਂ ਦੇਖਦੇ ਬਹੁਤ ਉੱਚੀ ਜਗ੍ਹਾ 'ਤੇ ਆ ਇਹ, ਅਤੇ ਬਾਕੀ ਥਾਈਂ ਤਾਂ ਕਈ ਵਾਰੀ 10-10 15-15 ਫੁੱਟ ਵੀ ਪਾਣੀ ਜਿੱਥੇ ਖੜ੍ਹਾ ਸੀ।
ਜੀ।
ਜਿਸ ਤਰ੍ਹਾਂ ਤੁਸੀਂ ਵੀ ਨਾਲ ਗਏ, ਅੱਜ ਸਾਰੇ ਘਰ ਘਰ ਜਾ ਕੇ ਮੌਕਾ ਮਿਲਿਆ ਅਤੇ ਅਸੀਂ ਕਹਿੰਦੇ ਹਾਂ ਵੀ ਸੰਸਥਾਵਾਂ ਸਾਰੀਆਂ ਕਰਦੀਆਂ, ਵੱਧ ਤੋਂ ਵੱਧ ਕਰਨਾ ਚਾਹੁੰਦੇ ਆ।
ਜੀ। ਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਜੇ ਅਸੀਂ ਕਿਸੇ ਦੇ ਗਰੀਬ ਲਈ ਆਪਾਂ ਕੋਈ 10 ਰੁਪਈਏ ਦੇ ਦਈਏ ਅਤੇ ਅਸੀਂ ਉਹਨੂੰ ਦੱਸੀਏ ਵੀ ਤੈਨੂੰ ਆਹ ਦਿੱਤਾ।
ਜੀ।
ਅਸੀਂ ਤਾਂ ਤਿਲ ਫੁੱਲ ਵੀ ਨਹੀਂ ਦੇ ਸਕਦੇ, ਜਿਹੜਾ ਦਿੰਦੇ ਵੀ ਆ ਉਹ ਵੀ ਪਰਮਾਤਮਾ ਦਾ ਜਿਹੜਾ ਸਾਨੂੰ ਆਸ਼ੀਰਵਾਦ ਹੋਇਆ ਆ, ਉਹਦੇ 'ਚੋਂ ਹੀ ਆਪਾਂ ਦੇ ਸਕਦੇ ਹਾਂ।
ਜੀ। ਬਿਲਕੁਲ।
ਅਤੇ ਉਹ ਅਸੀਂ ਕੋਸ਼ਿਸ਼ ਇਹ ਕੀਤੀ ਆ, ਜਿੱਦਾਂ ਤੁਸੀਂ ਦੱਸਿਆ ਵੀ ਅੱਜ 150 ਜਾਂ 200 ਘਰ ਜਿੰਨਾ ਵੀ ਅਸੀਂ ਜਾ ਸਕੇ ਅਤੇ ਉਹ ਮੌਕੇ 'ਤੇ ਦੇਖ ਕੇ ਅਤੇ ਅਸੀਂ ਵੱਧ ਤੋਂ ਵੱਧ ਉਹ ਕਰੀ ਜਾਂਦੇ ਹਾਂ।
ਜੀ। ਜੀ।
ਇੱਥੇ ਹੀ ਸਵੇਰੇ ਗ੍ਰੰਥੀ ਸਾਹਿਬ ਵੀ ਆ ਗਏ ਸੀਗੇ, 6 ਕੁ ਜਾਣੇ।
ਜੀ।
ਉਹਨੇ ਮੌਕੇ 'ਤੇ ਦੱਸਿਆ ਵੀ ਅਸੀਂ ਜਿੱਥੇ ਗੁਰੂ ਘਰ ਦਾ ਨੁਕਸਾਨ ਹੋਇਆ, ਸਾਨੂੰ ਪਤਾ ਵੀ ਗ੍ਰੰਥੀ ਸਿੰਘਾਂ ਦਾ ਵੀ ਸਾਡੇ ਜੇ ਉਹ ਵਜ਼ੀਰ ਆ, ਅਤੇ ਅਸੀਂ ਉਹਨਾਂ ਲਈ ਵੀ ਅਸੀਂ 20-20 ਹਜ਼ਾਰ ਰੁਪਈਆ ਸਾਰਿਆਂ ਨੂੰ ਪਹਿਲਾਂ ਸ਼ੁਰੂ ਕੀਤਾ।
ਜੀ। ਬਿਲਕੁਲ ਜੀ। ਠੀਕ ਹੈ ਜੀ।
ਫਿਰ ਕੁਛ ਬਾਕੀਆਂ ਨੇ ਕਿਹਾ ਵੀ ਆਹ ਸਕੂਲ ਵਾਲਿਆਂ ਨੇ ਕਿਹਾ ਸਾਨੂੰ ਕੰਪਿਊਟਰ ਚਾਹੀਦੇ ਆ।
ਜੀ।
ਅਸੀਂ ਉਹਨਾਂ ਨਾਲ ਵੀ ਨੋਟ ਕਰ ਲਿਆ ਵੀ ਉਹ ਵੀ ਥੋੜ੍ਹੇ ਦਿਨਾਂ ਨੂੰ ਜਿੱਦਣ ਆਵਾਂਗੇ ਉਹ ਵੀ ਦੇਵਾਂਗੇ।
ਜੀ।
ਫਿਰ ਇੱਥੇ ਕੋਈ ਵੀਲ ਚੇਅਰ ਦਾ ਕਿਹਾ ਸੀ, ਉਹ ਵੀ ਅਸੀਂ ਨੋਟ ਕਰ ਲਿਆ, ਔਡਰ ਕਰ ਦਿੱਤੀ ਆ।
ਜੀ। ਠੀਕ ਹੈ, ਠੀਕ ਹੈ।
ਫਿਰ ਕੋਈ ਬੱਚਿਆਂ ਲਈ ਪੜ੍ਹਾਈ ਲਾ ਸੀ, ਉਹ ਕਹਿੰਦੇ ਸੀ ਸਾਨੂੰ ਟੈਲੀਫੋਨ ਚਾਹੀਦਾ, ਉਹ ਵੀ ਲਿਆਂਦਾ।
ਜੀ। ਠੀਕ ਹੈ।
ਬਾਕੀ ਵੀ ਜਿਹੜਾ ਸਾਨੂੰ ਹੁਕਮ ਕਰੀ ਜਾਂਦੇ ਆ ਮੌਕੇ 'ਤੇ ਜਿਹੜੇ ਦੇਖ ਕੇ ਕਰਦੇ ਆ, ਸਾਨੂੰ ਇਹ ਸਾਰੇ ਹੀ ਸੇਵਾ ਕਰਨ ਨੂੰ ਤਿਆਰ ਆ।
ਜੀ।
ਪਰ ਉਹਨਾਂ ਨੂੰ ਇੰਨਾ ਹੀ ਹੁੰਦਾ ਹੈ ਵੀ ਜਿਹੜੀ ਸੇਵਾ ਆ ਉਹ ਉਹਨਾਂ ਨੂੰ ਲੋੜਵੰਦ ਨੂੰ ਪਹੁੰਚ ਜਾਵੇ।
ਪਹੁੰਚ ਜਾਵੇ, ਜੀ।
ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਇੱਥੋਂ ਆਏ, ਅਸੀਂ ਦੇਖਿਆ ਸੀਗਾ ਵੀ ਉਹ ਕਪੂਰਥਲਾ ਤੋਂ ਕੱਲ੍ਹ ਨੂੰ ਇੱਥੋਂ ਸਾਰੇ ਕੈਨੇਡਾ ਵੀ ਜਾ ਕੇ ਆਉਂਦੇ ਆ, ਸਾਹਿਬ ਭੁਪਿੰਦਰ ਸਿੰਘ ਬੈਂਕ ਮੈਨੇਜਰ ਆ, ਰਿਟਾਇਰ, ਉਹ ਅੱਜ ਨਾਲ ਵੀ ਆਏ ਆ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਵੀ ਉਹ ਇੱਥੇ ਉਹਨਾਂ ਨੂੰ ਫੋਟੋ ਖਿਚਾਉਣ ਦਾ ਨਹੀਂ ਸੀ, ਉਹਨਾਂ ਨੂੰ ਇਹ ਸੀਗਾ ਵੀ ਅਸੀਂ ਜਿਹੜੇ ਘਰ ਘਰ ਜਾ ਕੇ ਸਾਰੇ ਆਪਣਾ ਜਿਹੜਾ ਕੰਮ ਉਹ ਜਿੰਨਾ ਵੱਧ ਤੋਂ ਵੱਧ ਉਹ ਕਰ ਸਕੀਏ।
ਹੂੰ। ਜੀ। ਜੀ। ਜੀ।
ਉਹਨਾਂ ਦਾ ਬੇਟਾ ਆ ਦਰਸ਼ਵੀਰ ਸਿੰਘ, ਕੈਨੇਡਾ 'ਚ ਹੀ, ਉਹਨਾਂ ਦਾ ਭਰਾ ਆ ਗੁਰਬਖਸ਼ ਸਿੰਘ।
ਜੀ। ਠੀਕ ਹੈ ਜੀ।
ਅਤੇ ਉੱਥੋਂ ਬੈਠੇ ਹੁੰਦੇ ਆਂਦੇ ਵੀ ਸਾਰਿਆਂ ਨੂੰ ਤਾਂ ਇਹ ਹੀ ਆ ਵੀ ਉਹ ਸਾਨੂੰ ਇਹੀ ਕਹਿੰਦੇ ਰਹੇ ਵੀ ਮੌਕੇ 'ਤੇ ਜਾ ਕੇ ਅਤੇ ਤੁਸੀਂ ਸਾਨੂੰ ਦੱਸੋ ਜਿਹੜੀ ਕੋਈ ਲੋੜ ਆਪਾਂ ਠੀਕ ਤਰੀਕੇ ਨਾਲ ਕਿਸੇ ਦੀ ਕਰ ਸਕਦੇ ਹਾਂ।
ਹੂੰ। ਹੂੰ। ਹੂੰ।
ਅਤੇ ਇਹ ਮੇਰਾ ਭਤੀਜਾ ਆ ਸਾਹਿਬ ਸਿੰਘ ਢੇਸੀ, ਇਹਨਾਂ ਨੂੰ ਵੀ ਇਹੀ ਸੀ ਵੀ ਭਾਵੇਂ ਉੱਥੇ ਰੁਝੇਵਿਆਂ 'ਚੋਂ ਛੱਡ ਕੇ ਵੀ ਥੋੜ੍ਹੇ ਦਿਨਾਂ ਲਈ ਆਇਆ, ਅਤੇ ਸਾਨੂੰ ਪਤਾ ਆ ਵੀ ਉਹਨਾਂ ਨੂੰ ਪਤਾ ਆ ਵੀ ਜਿੱਥੇ ਇਹ ਆਪ ਚਲੇ ਗਿਆ ਵੀ ਇਹ ਉਹ ਲੋੜਵੰਦਾਂ ਲਈ ਜਿਹੜੀ ਉਹਨਾਂ ਦੀ ਸੇਵਾ ਜਾਊਗੀ।
ਜੀ। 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 ਹੂੰ। ਜੀ।
ਅਤੇ ਇਹ ਇਹਨਾਂ ਨੂੰ ਵੀ ਬੇਨਤੀ ਇਹ ਹੀ ਆ ਹੱਥ ਜੋੜ ਕੇ ਸਾਰਿਆਂ ਨੂੰ, ਇੱਥੇ ਵਾਲਿਆਂ ਨੂੰ ਵੀ, ਜਿੰਨੇ NRI ਵੀਰ ਆ।
ਜੀ।
ਹੁਣ ਅਸੀਂ ਦੇਖਿਆ ਸੀ ਸ਼੍ਰੋਮਣੀ ਕਮੇਟੀ ਵੱਲੋਂ ਹੀ ਉੱਥੇ ਐਗਜ਼ੈਕਟਿਵ ਦੀ ਸਾਡੀ ਜਿੱਦਣ ਮੀਟਿੰਗ ਸੀ, ਉੱਥੇ ਵੀ 20 ਕਰੋੜ ਦਾ ਇਹਦਾ ਕੀਤਾ ਸੀਗਾ ਭਈ 20 ਕਰੋੜ ਰੁਪਈਆ ਆ, ਭਾਵੇਂ ਉਹ ਕੋਈ ਗਰੀਬ ਬੱਚਿਆਂ ਦੇ ਲਈ ਆਪਾਂ ਕਰ ਲਈਏ, ਕਿਤਾਬਾਂ ਲਈ ਕਰ ਲਈਏ, ਭਾਵੇਂ ਕੋਈ ਡੀਜ਼ਲ ਲਈ ਕਰ ਲਈਏ।
ਜੀ। ਜੀ। ਜੀ।
ਅਤੇ ਇਸੇ ਤਰ੍ਹਾਂ ਜਿਹੜਾ ਆ ਮੇਰੀ ਇਹੀ ਬੇਨਤੀ ਆ ਸਾਰੇ ਜਿੰਨੇ NRI ਵੀਰ ਸਾਰੇ ਮੁਲਕਾਂ 'ਚ ਰਹਿੰਦੇ ਆ, ਇੱਥੇ ਨਗਰ ਵਾਸੀ ਵੀ ਆ, ਵਿਦੇਸ਼ਾਂ 'ਚ ਵੀ ਰਹਿੰਦੇ ਆ, ਇੱਥੇ ਵੀ ਰਹਿੰਦੇ, ਜਿਹੜੇ ਨਹੀਂ ਵੀ ਆ ਸਕੇ, ਅਤੇ ਜੇ ਤੁਹਾਨੂੰ ਇਸ ਗੱਲ ਦਾ ਹੁੰਦਾ, ਅਸੀਂ ਇਹ ਨਹੀਂ ਕਹਿੰਦੇ ਭਈ ਕਿਸੇ ਕੋਲ ਭੇਜੋ, ਜਿੱਥੇ ਤੁਹਾਨੂੰ ਭਰੋਸਾ ਆ, ਆਪਣੇ ਤੁਹਾਡੇ ਰਿਸ਼ਤੇਦਾਰ ਆ, ਤੁਹਾਡੇ ਪਿੰਡ ਵਾਸੀ ਆ, ਜਾਂ ਜਿਨ੍ਹਾਂ ਦੀ ਤੁਸੀਂ ਸੇਵਾ ਠੀਕ ਕਰਾ, ਜਿਹੜੇ ਕੁਛ ਠੀਕ ਕਰ ਰਹੇ ਆ, ਭਾਵੇਂ ਕੋਈ ਆ ਮੀਡੀਏ ਵਾਲੇ ਆ, ਭਾਵੇਂ ਦੂਸਰੇ ਆ, ਪਰ ਉਹ ਸੇਵਾ ਪਹੁੰਚ ਜਾਣੀ ਚਾਹੀਦੀ ਆ।
ਜੀ। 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 ਹੂੰ। ਹੂੰ, ਬਿਲਕੁਲ। ਜੀ। ਬਿਲਕੁਲ ਜੀ।
ਅਤੇ ਅਸੀਂ ਇਹ ਬੇਨਤੀ ਕਰਦੇ ਹਾਂ ਜਿੱਥੇ ਅੱਜ ਅਸੀਂ ਆਏ ਹਾਂ ਅਤੇ ਥੋੜ੍ਹੇ ਦਿਨਾਂ ਨੂੰ ਫਿਰ ਆਵਾਂਗੇ।
ਜੀ। ਜੀ। ਠੀਕ ਹੈ ਜੀ।
ਵੀ ਇਹਨਾਂ ਨੇ ਭਾਵੇਂ NRI ਵੀਰਾਂ ਨੇ ਕੋਈ ਚਲੇ ਵੀ ਜਾਣਾ ਅਤੇ ਇਹ ਵਾਰੋ ਵਾਰੀ ਆ ਜਾਣਗੇ।
ਜੀ।
ਅਤੇ ਸਾਡੀ ਇਹ ਵੀ ਬੇਨਤੀ ਆ, ਸਾਡੇ ਇਹਨਾਂ ਦੀ ਸਾਰਿਆਂ ਦੀ ਇਹ ਇੱਛਾ ਸੀ ਵੀ ਅਸੀਂ ਕੋਈ ਪਹਿਲਾਂ ਪਿੰਡ ਜਿਹੜਾ ਆ ਕੋਈ ਛੋਟਾ ਏਰੀਆ ਗੋਦ ਲਈਏ।
ਜੀ।
ਸਾਨੂੰ ਵੀ ਹੋਵੇ ਕਿਸੇ ਵੀਰ ਨੇ ਸਾਲ ਨੂੰ, 6 ਮਹੀਨੇ ਨੂੰ, 2 ਸਾਲ ਨੂੰ ਜਦੋਂ ਵੀ ਕਿਸੇ ਨੇ ਆਉਣਾ ਹੋਵੇ, ਕਿਸੇ ਦੀ ਇੱਛਾ ਹੁੰਦੀ ਆ ਵੀ ਕਿਸੇ ਦੀ ਗਰੀਬ ਬੱਚੇ ਨੂੰ ਪੜ੍ਹਾਉਣ ਦੀ ਹੁੰਦੀ ਆ ਅਤੇ ਕਿਸੇ ਨੂੰ ਇਹ ਹੁੰਦਾ ਆ ਵੀ ਉਹ ਕਿਸੇ ਦਾ ਮਕਾਨ ਸਾਰਾ ਨੁਕਸਾਨ ਕਿਸੇ ਦਾ ਹੋਇਆ ਹੁੰਦਾ, ਉਹਨੇ ਉਹ ਸੇਵਾ ਕਰਨੀ ਹੁੰਦੀ ਆ।
ਜੀ। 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 ਜੀ।
ਅਤੇ ਉਹ ਪਰ ਅਸੀਂ ਦੇਖਿਆ ਇੱਥੇ ਤਾਂ ਕੋਈ 5% ਕਰ ਲਵੇ, ਕੋਈ 2% ਕਰ ਲਵੇ, ਵੀ ਜਿੱਦਾਂ ਕਿਸੇ ਦਾ ਹੋਵੇ, ਵੀ ਜੇ ਆਪਾਂ ਸਾਰੇ ਵੀ ਰਲ ਮਿਲ ਕੇ ਕਰੀਏ, ਜਿੰਨਾ ਆਪਾਂ ਤੱਕਦੇ ਹਾਂ ਇਹਨਾਂ ਦਾ ਨੁਕਸਾਨ ਤੋਂ ਭਰਪਾਈ ਕਰ ਹੀ ਨਹੀਂ ਸਕਦੇ।
ਜੀ। ਬਿਲਕੁਲ, ਇਹ ਤਾਂ ਉਹ ਵਾਹਿਗੁਰੂ ਕਰ ਸਕਦਾ ਜੀ।
ਹਾਂ, ਉਹੀ ਕਰ ਸਕਦਾ ਵੀ ਜਿੰਨਾ ਆਪਾਂ ਤਿਲ ਫੁੱਲ ਪਾ ਸਕਦੇ ਹਾਂ ਅਤੇ ਆਪਾਂ ਨੂੰ ਜੇ ਅੱਜ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਏ ਹਾਂ ਅਤੇ ਬਾਕੀਆਂ 'ਤੇ ਵੀ ਪਰਮਾਤਮਾ ਮਿਹਰ ਕਰੇ, ਕੋਈ ਆਪਣਾ 10 ਰੁਪਈਏ ਪਾਵੇ, ਕੋਈ 20 ਰੁਪਈਏ ਪਾਵੋ, ਅਤੇ ਉਹ ਸਾਰੇ ਹੀ ਰਲ ਮਿਲ ਕੇ ਆਪਾਂ ਜਿਹੜਾ ਇੱਥੇ ਗਰੀਬ ਪਰਿਵਾਰ ਆ, ਜਿਨ੍ਹਾਂ 'ਤੇ ਇਸ ਆਫਤ ਦਾ ਅਸਰ ਹੋਇਆ ਆ, ਉਹਨਾਂ ਨੂੰ ਹੌਸਲਾ ਹੋਵੇ।
ਜੀ। ਯੋਗਤਾ ਅਨੁਸਾਰ। ਜੀ। ਜੀ। ਜੀ।
ਅਤੇ ਆਹ ਜਿਹੜੀਆਂ ਗੰਭੀਰ ਬਿਮਾਰੀਆਂ ਵੀ ਚੱਲਣੀਆਂ, ਕਈ ਕੁਛ ਹੋਣਾ, ਮੱਛਰ ਦਾ ਮੋਹਰੇ ਆ, ਹੋਰ ਕਈ ਬੜਾ ਚੱਲਣਾ ਆ।
ਜੀ। ਜੀ।
ਅਤੇ ਇਸ ਕਰਕੇ ਆਪਾਂ ਨੂੰ ਜਿਹੜੇ ਰੂਪ 'ਚ ਵੀ ਆਪਾਂ ਕਰ ਸਕਦੇ ਹਾਂ। ਅਤੇ ਆਪਾਂ ਦੇਖਿਆ ਸਾਰਿਆਂ ਦੇ ਭਾਂਡੇ ਵੀ, ਬਿਸਤਰੇ ਵੀ, ਕੱਪੜੇ ਵੀ, ਮੂਹਰੇ ਸਿਆਲ ਆ ਜਾਣਾ, ਉਹਨਾਂ ਨੂੰ ਕੰਬਲਾਂ ਦੀ ਲੋੜ ਆ, ਕਿਸੇ ਬੱਚਿਆਂ ਨੂੰ ਵਰਦੀਆਂ ਦੀ ਲੋੜ ਆ।
ਬਿਲਕੁਲ ਜੀ। ਜੀ। ਜੀ।
ਅਤੇ ਇਸ ਕਰਕੇ ਸਾਡਾ ਇਹ ਬੇਨਤੀ ਆ ਵੀ ਅਸੀਂ ਤਾਂ ਤਿਲ ਫੁੱਲ ਕਰਾਂਗੇ ਸਾਰਿਆਂ ਵੱਲੋਂ।
ਜੀ।
ਅਤੇ ਮੈਂ ਖਾਸ ਕਰਕੇ ਜਿੰਨੇ ਸਾਡੇ ਪਰਿਵਾਰ ਦੇ ਮੈਂਬਰ ਆ, ਸਾਹਿਬ ਸਿੰਘ ਖਾਸ ਕਰਕੇ ਢੇਸੀ ਅਤੇ ਨਿਸ਼ਾਨਜੀਤ ਸਿੰਘ ਆ, ਜਸਪਾਲ ਸਿੰਘ ਢੇਸੀ ਆ, ਭੁਪਿੰਦਰ ਸਿੰਘ ਆ, ਹੋਰ ਜਿੰਨੇ ਵੀ ਇੱਥੇ ਨਾਲ ਵੀ ਆਏ ਆ ਅਤੇ ਜਿਹੜੇ ਬਾਹਰ ਵੀ ਬੈਠੇ ਆ ਅਤੇ ਉਹ ਅਸੀਂ ਜੇ ਅੱਜ ਆਏ ਹਾਂ, ਸਾਨੂੰ ਹੁਕਮ ਕਰਨਗੇ ਅਸੀਂ ਵੀ ਆਵਾਂਗੇ ਜੇ ਉਹ ਕਹੀ ਜਾਣਗੇ।
ਜੀ। ਜੀ। ਜੀ।
ਅਤੇ ਇਹਨਾਂ ਦਾ ਬਹੁਤ ਧੰਨਵਾਦ ਆ ਜਿਹੜਾ ਆਪ ਮੌਕੇ 'ਤੇ ਆਇਆ। ਹਾਂ, ਅਤੇ ਇਹਨਾਂ ਦੇ ਆਪਣੇ ਵੀ ਕਰੋ ਤਾਂ ਤੁਹਾਡਾ ਜਿੱਥੇ ਖਾਸ ਕਰਕੇ ਮੀਡੀਆ ਵਾਲਿਆਂ ਦਾ, ਅਸੀਂ ਦੇਖਿਆ ਵੀ ਜੇ ਮੀਡੀਆ ਵਾਲੇ ਇੱਧਰ ਮੀਡੀਆ ਵਾਲੇ ਘੱਟ ਆਉਂਦੇ ਆ ਉੱਧਰ ਅੰਮ੍ਰਿਤਸਰ ਵਾਲੇ ਪਾਸੇ ਮੀਡੀਆ ਜ਼ਿਆਦਾ।
ਜੀ। ਬਿਲਕੁਲ ਜੀ।
ਅਤੇ ਉੱਥੇ ਜਿੰਨੇ ਗਾਉਣ ਵਾਲੇ ਆ, ਪੰਜਾਬ ਸਰਕਾਰ ਵੀ ਕਰ ਰਹੀ ਆ।
ਉਹ ਹਾਈਲਾਈਟ ਜ਼ਿਆਦਾ ਜੀ ਜੀ ਜੀ।
ਅਤੇ ਇਸੇ ਕਰਕੇ ਜਿੰਨੇ ਸ਼੍ਰੋਮਣੀ ਕਮੇਟੀ ਕਰ ਰਹੀ ਆ, ਬਾਕੀ ਕਰ ਰਹੀ ਆ, ਸੈਂਟਰ ਸਰਕਾਰ ਕਰੇ, ਅਤੇ ਸੈਂਟਰ ਸਰਕਾਰ ਨੂੰ ਵੀ ਬੇਨਤੀ ਆ ਵੀ ਜਿੰਨਾ ਉਹਨਾਂ ਨੂੰ ਲੋੜ ਆ ਇਸ ਟਾਈਮ ਇੱਕ ਦੂਜੇ 'ਤੇ ਪੰਜਾਬ ਅਤੇ ਸੈਂਟਰ ਵਾਲੇ ਇਲਜ਼ਾਮ ਘੱਟ ਲਾਉਣ ਅਤੇ ਇਸ ਟਾਈਮ ਮਦਦ ਦੀ ਲੋੜ ਆ।
ਜੀ। ਬਿਲਕੁਲ ਜੀ।
ਉਹਨਾਂ ਨੂੰ ਗੱਲਾਂ ਨੂੰ ਛੱਡ ਕੇ ਮਦਦ ਕਰੋ ਅਤੇ ਜਿਹੜਾ ਕੋਈ ਕਰਦਾ ਆ ਤਾਂ ਉਹਨੂੰ ਸ਼ਾਬਾਸ਼ ਦਿਓ ਅਤੇ ਬਾਕੀ ਵੀ ਕਰਨ।
ਜੀ। ਜੀ।
ਮੈਂ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਕਰਕੇ ਤੁਹਾਡੇ ਚੈਨਲ ਵਾਲਿਆਂ ਦਾ, ਅਤੇ ਤੁਹਾਡੀ ਆਵਾਜ਼ ਦੇ ਨਾਲ ਹੀ ਬਾਕੀਆਂ ਕੋਲ ਲੋਕਾਂ ਜਾਣੀ ਆ ਅਤੇ ਸਾਰੇ ਆਪਾਂ ਰਲ ਮਿਲ ਕੇ ਇਹ 'ਚ ਹਿੱਸਾ ਪਾਈਏ।
ਜੀ, ਧੰਨਵਾਦ ਜੀ। ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ। ਢੇਸੀ ਸਾਹਿਬ ਨਾਲ ਵੀ ਆਪਾਂ ਜ਼ਰੂਰ ਗੱਲਬਾਤ ਕਰਾਂਗੇ। ਢੇਸੀ ਸਾਹਿਬ, ਵਿਦੇਸ਼ ਤੋਂ ਆਏ ਹੋ, ਆਪਣੇ ਲੋਕਾਂ ਦੇ ਵਿੱਚ ਆਏ ਹੋ, ਆਪਣੇ ਲੋਕਾਂ ਦੇ ਵਿੱਚ ਖੜ੍ਹੇ ਹੋ। ਸਭ ਤੋਂ ਪਹਿਲਾਂ ਤਾਂ ਜਦੋਂ ਆਣ ਕੇ ਹਾਲਾਤ ਵੇਖੇ ਨੇ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਇਹ ਵੈਸੇ ਵੀ ਬਾਰਡਰ ਦਾ ਇਲਾਕਾ ਹੈਗਾ ਤਾਂ ਪਾਣੀ ਦੀ ਮਾਰ ਵੀ ਪਈ ਹੈ, ਜਦੋਂ ਹਾਲਾਤ ਵੇਖੇ ਨੇ ਕੀ ਸੋਚ ਰਹੇ ਹੋ, ਕਿਸ ਤਰੀਕੇ ਦੇ ਹਾਲਾਤ ਨੇ ਲੋਕਾਂ ਦੇ?
ਇੱਥੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ
ਸਾਨੂੰ ਬਾਹਰ ਬੈਠਿਆਂ ਨੂੰ ਬੜਾ ਦੇਖ ਕੇ ਦੁੱਖ ਹੁੰਦਾ ਸੀਗਾ ਅਤੇ ਇੱਥੇ ਜਦ ਆ ਕੇ ਵੀ ਦੇਖਿਆ ਅਤੇ ਪਰਿਵਾਰਾਂ ਨਾਲ ਗੱਲਾਂ ਕੀਤੀਆਂ, ਮੌਕਾ ਦੇਖਿਆ ਅਤੇ ਬੜਾ ਮਨ ਨੂੰ ਦੁੱਖ ਹੋਇਆ ਕਿ ਪਿਛਲੇ ਕੁਛ ਹਫ਼ਤਿਆਂ ਤੋਂ ਜਾਂ ਪਿਛਲੇ ਮਹੀਨੇ ਤੋਂ ਕਿੰਨੇ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਪਰਿਵਾਰਾਂ ਨੂੰ, ਜਿਹੜੇ ਖਾਸ ਕਰ ਦਰਿਆ ਦੇ ਕੰਢੇ ਰਹਿੰਦੇ ਆ ਜਾਂ ਇੱਕ ਇੱਕ ਦੋ ਦੋ ਪਿੰਡ ਛੱਡ ਕੇ ਵੀ ਪਾਣੀ ਬੜਾ ਅੰਦਰ ਆ ਗਿਆ ਸੀਗਾ।
ਜੀ। ਜੀ। ਜੀ।
ਅਤੇ ਸੋ ਬਾਹਰ ਬੈਠਿਆਂ ਨੂੰ ਵੀ ਬੜਾ ਦੁੱਖ ਹੋਇਆ ਅਤੇ ਉਹ ਵੀ ਜਿਹੜਾ ਦੇਖਦੇ ਆ। ਅਤੇ ਜਦੋਂ ਸਾਨੂੰ ਵੀ ਆਉਣ ਦਾ ਮੌਕਾ ਮਿਲਿਆ ਅਤੇ ਪਿਤਾ ਜੀ ਨੇ ਅਤੇ ਵੱਡੇ ਭਾਈ ਸਾਹਿਬ MP ਸਾਹਿਬ ਤਨਮਨਜੀਤ ਸਿੰਘ ਢੇਸੀ ਉਹਨਾਂ ਨੇ ਵੀ ਸਲਾਹ ਕੀਤੀ ਕਿ ਜੇ ਆਉਣਾ ਆਪਾਂ ਜ਼ਰੂਰ ਤਿਲ ਫੁੱਲ ਜਿੰਨੀ ਵੀ ਆਪਣੀ ਮਦਦ ਹੋ ਸਕਦੀ ਆ ਮੌਕੇ 'ਤੇ ਜਾ ਕੇ ਡਾਇਰੈਕਟ ਸਿੱਧੀ ਕੀਤੀ ਜਾਵੇ।
ਜੀ।
ਅਤੇ ਜਦੋਂ ਹੋਰਨਾਂ ਨੂੰ ਵੀ ਪਤਾ ਲੱਗਿਆ ਕਿ ਮੈਂ ਆ ਰਿਹਾ ਅਤੇ ਇਸ ਤਰ੍ਹਾਂ ਦਾ ਪ੍ਰੋਗਰਾਮ ਵੀ ਹੈਗਾ, ਅਤੇ ਉਹਨਾਂ ਨੇ ਵੀ ਬੇਨਤੀ ਕੀਤੀ ਕਿ ਸਾਡੇ ਵੱਲੋਂ ਵੀ ਜ਼ਰੂਰ।
ਜੀ।
ਜਦੋਂ ਕੱਲ੍ਹ ਹੀ ਮੇਰੀ ਗੱਲ ਹੋਈ ਉੱਥੇ ਦੋ ਤਿੰਨ ਜਣਿਆਂ ਨਾਲ UK ਦੇ ਵਿੱਚ, ਅਤੇ ਉਹਨਾਂ ਨੇ ਬੇਨਤੀ ਕੀਤੀ ਕਿ ਸਾਡੇ ਵੱਲੋਂ ਵੀ ਜੇ ਤੁਸੀਂ ਜੋ ਵੀ ਕਰ ਰਹੇ, ਸਾਡੇ ਵੱਲੋਂ ਵੀ 50 ਘਰਾਂ ਦੇ ਵਿੱਚ ਜਾਂ 13 ਘਰਾਂ ਦੇ ਵਿੱਚ ਜਾਂ 100 ਘਰਾਂ ਦੇ ਵਿੱਚ ਸਾਡੇ ਵੱਲੋਂ ਵੀ ਸੇਵਾ ਕਰਦੇ ਹੋ ਜੀ।
ਜੀ। ਜੀ। ਜੀ। ਜੀ।
ਸੋ ਉਹ ਅਤੇ ਜਦੋਂ ਇੱਥੇ ਆ ਕੇ ਪਰਿਵਾਰਾਂ ਨਾਲ ਗੱਲਾਂ ਬਾਤਾਂ ਕੀਤੀਆਂ, ਮੌਕਾ ਦੇਖਿਆ, ਬੜੇ ਵੱਖਰੇ ਵੱਖਰੇ ਹਾਲਾਤ ਸਾਰਿਆਂ ਦੇ, ਕੋਈ ਕਿਸੇ ਦੀ ਜ਼ਮੀਨ ਖਰਾਬ ਹੋ ਗਈ, ਕਿਸੇ ਦੀ ਰੋਜ਼ੀ ਰੋਟੀ, ਜਿਹੜੇ ਖੇਤੀਬਾੜੀ ਖੇਤਾਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਕੋਈ ਅਗਲੇ ਕੁਛ ਮਹੀਨਿਆਂ ਲਈ ਕੋਈ ਰੁਜ਼ਗਾਰ ਨਹੀਂ।
ਜੀ। ਜੀ।
ਅਤੇ ਇੱਥੇ ਆ ਕੇ ਵੀ ਗੱਲਬਾਤ ਕਈ ਸੰਸਥਾਵਾਂ ਨਾਲ ਕੀਤੀਆਂ ਅਤੇ ਉਹਨਾਂ ਨੇ ਵੀ ਉਹ ਵੀ ਦੇਖ ਕੇ ਬਹੁਤ ਪ੍ਰੇਰਨਾ ਮਿਲਦੀ ਹੈ ਕਿ ਇੱਕਦਮ ਸਾਰਾ ਪੰਜਾਬ ਕਿਸ ਤਰ੍ਹਾਂ ਇਕੱਠਾ ਹੋ ਗਿਆ ਕਿ ਹਰ ਪੰਜਾਬ ਦੇ ਹਰ ਸ਼ਹਿਰ ਪਿੰਡ ਦੇ ਵਿੱਚ ਇਹ ਦੁੱਖ ਮਹਿਸੂਸ ਹੁੰਦਾ ਉਹਨਾਂ ਨੂੰ ਦੇਖ ਕੇ ਕਿ ਸਾਡੇ ਭੈਣ ਭਰਾ ਕਿਸ ਤਰ੍ਹਾਂ ਤੜਫ ਰਹੇ ਆ, ਕਿ ਉਹਨਾਂ ਨੂੰ ਕਿਹੜੇ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਸੋ ਸਾਰੇ ਪੰਜਾਬ ਦਾ ਜਜ਼ਬਾ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਇਕੱਲੇ ਇਕੱਲੇ ਪਿੰਡ 'ਚੋਂ, ਇਕੱਲੇ ਸ਼ਹਿਰ 'ਚੋਂ ਜਾਂ ਸੂਬੇ ਦੇ ਬਾਹਰੋਂ ਵੀ ਰਾਸ਼ਨ ਪਾਣੀ ਆਇਆ, ਕਿੱਟਾਂ ਆਈਆਂ, ਸਿਹਤ ਲਈ ਜਾਂ ਕੁਛ ਵੀ ਕਿਸੇ ਨੂੰ ਘਰਾਂ ਦੇ ਵਿੱਚ ਚਾਹੀਦਾ, ਫਰਿੱਜਾਂ ਚਾਹੀਦੀਆਂ, ਮਾਲੀ ਜਾਂ ਕੋਈ ਵੀ ਸਹਾਇਤਾ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਦਿੱਤੀ।
ਜੀ। ਜੀ। ਜੀ।
ਅਤੇ ਸੋ ਇਸ ਗੱਲ ਦੀ ਖੁਸ਼ੀ ਵੀ ਹੈ ਜਜ਼ਬਾ ਦੇਖ ਕੇ, ਅਤੇ ਦੁੱਖ ਵੀ ਹੁੰਦਾ ਜੀ ਸਾਰਾ ਕੁਛ ਅੱਖੀਂ ਦੇਖ ਕੇ।
ਜੀ।
ਅਤੇ ਖੁਸ਼ੀ ਇਸ ਗੱਲ ਦੀ ਹੈ ਕਿ ਜਿੰਨਾ ਵੀ ਸਾਡੇ ਤੋਂ ਸੇਵਾ ਹੋ ਸਕਦੀ ਹੈ, ਉਹ ਵੀ ਕਰਾਂਗੇ ਤੇ ਮਾਲਕ ਵੱਲੋਂ ਸਬੱਬ ਬਣਿਆ।
ਜੀ, ਸਭ ਤੋਂ ਵੱਡੀ ਗੱਲ, ਪਿਛਲੇ ਦਿਨਾਂ ਦੇ ਵਿੱਚ ਵੀ ਜਦੋਂ ਸੇਵਾਵਾਂ ਲੈ ਕੇ ਆਉਂਦੇ ਰਹੇ ਵੀਰ, ਸਭ ਤੋਂ ਵੱਡੀ ਗੱਲ ਜਿਵੇਂ ਤੁਸੀਂ ਅੱਜ ਆਏ ਹੋ, ਘਰ ਘਰ ਦੇ ਵਿੱਚ ਪਹੁੰਚ ਰਹੇ ਹੋ, ਇਹਦੇ ਦਿਲ ਦੇ ਸੰਤੁਸ਼ਟੀ ਬਹੁਤ ਹੁੰਦੀ ਹੈ ਵੀ ਲੋੜਵੰਦ ਤੱਕ ਪਹੁੰਚ ਰਹੀ, ਕਿਉਂਕਿ ਖੁਦ ਜਾ ਕੇ ਦੇ ਰਹੇ ਹੋ।
ਹਾਂਜੀ ਹਾਂਜੀ, ਬਿਲਕੁਲ। ਸੋ ਮੈਂ ਸੰਸਥਾਵਾਂ ਬਾਰੇ ਬਹੁਤਾ ਨਹੀਂ ਕੁਝ ਕਹਿਣਾ ਚਾਹੁੰਦਾ ਕਿ ਬਹੁਤ ਵਧੀਆ ਸੇਵਾ ਕਰਦੀਆਂ, ਪਰ ਜਿਸ ਤਰ੍ਹਾਂ ਚਾਚਾ ਨੇ ਕਿਹਾ, ਕਈ ਵਾਰੀ ਆਮ ਲੋਕਾਂ ਨੂੰ ਭਰੋਸਾ ਨਹੀਂ ਹੁੰਦਾ ਕਿ ਸਾਡੇ ਜਿਹੜੀ ਅਸੀਂ ਮਾਇਆ ਭੇਜ ਰਹੇ ਹਾਂ, ਉਹ ਵਰਤੀ ਜਾਏਗੀ ਜਾਂ ਨਹੀਂ, ਪਰ ਲੋਕਾਂ ਕੋਲ ਸਮਾਂ ਵੀ ਨਹੀਂ। ਸੋ ਜਿਹੜੇ ਗਰਾਊਂਡ 'ਤੇ ਕੰਮ ਕਰ ਰਹੇ ਆ, ਕੰਮ ਤਾਂ ਉਹੀ ਕਰ ਸਕਦੇ ਆ, ਪਰ ਸਾਨੂੰ ਸਬੱਬ ਬਣਿਆ ਕਿ ਇੱਥੇ ਆ ਕੇ ਅਸੀਂ ਡਾਇਰੈਕਟ ਵੀ ਕਰ ਸਕਦੇ ਹਾਂ। ਸੋ ਉਹ ਘਰ ਘਰ ਦੇ ਵਿੱਚ ਜਾ ਕੇ ਸਾਨੂੰ ਪਤਾ ਕਿ ਜਿਹੜੀ ਸਾਡੀ ਮਾਇਆ ਜਾਂ ਸਾਡੇ ਭੈਣਾਂ ਭਰਾਵਾਂ ਦੀ ਹੈਗੀ ਆ, ਉਹ ਡਾਇਰੈਕਟ ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਮਿਲ ਰਹੀ ਹੈ, ਸੋ ਉਹਨਾਂ ਦੇ ਕੰਮ ਆਵੇਗੀ।
ਜੀ, ਧੰਨਵਾਦ। ਤੇ ਸਭ ਤੁਸੀਂ ਲੋਕਾਂ ਦੇ ਵਿੱਚ ਆਏ ਹੋ, ਲੋਕਾਂ ਦੀ ਬਾਂਹ ਫੜੀ ਹੈ। ਤੇ ਬਿਲਕੁਲ ਜਿੱਦਾਂ ਗੱਲ ਕੀਤੀ ਸੀ ਸਰਦਾਰ ਸਾਹਿਬ ਹੋਣਾਂ ਨੇ ਜਾਂ ਢੇਸੀ ਸਾਹਿਬ ਹੋਣਾਂ ਨੇ ਦੱਸਿਆ ਕਿ ਲੋਕਾਂ ਦੇ ਵਿੱਚ ਜਾ ਕੇ, ਘਰ ਘਰ ਦੇ ਵਿੱਚ ਜਾ ਕੇ ਲੋੜਵੰਦਾਂ ਦੇ ਤੱਕ ਜਿਹੜਾ ਗੁਰੂ ਦਾ ਦਸਵੰਧ ਆ, ਇਹ ਗੁਰੂ ਦਾ ਲੰਗਰ ਆ। ਤੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸੇਵਾਵਾਂ ਕੀਤੀਆਂ, ਕਾਬਲੇ ਤਾਰੀਫ ਹੈ। ਪੂਰੀ ਟੀਮ ਦੇ ਨਾਲ ਇਹ ਲੱਗੇ ਹੋਏ ਨੇ ਤੇ ਲਗਭਗ 200 ਘਰਾਂ ਦੇ ਵਿੱਚ ਇੱਥੇ ਜਿਹੜਾ ਫਿਰੋਜ਼ਪੁਰ ਦਾ ਇਲਾਕਾ ਹੈਗਾ, ਇਹਨਾਂ ਦੇ ਵਿੱਚ ਜਾਣ ਦਾ ਇਹਨਾਂ ਦਾ ਪ੍ਰੋਗਰਾਮ ਹੈਗਾ। ਤੇ ਉਸ ਤੋਂ ਇਲਾਵਾ ਇਹਨੇ ਦੱਸਿਆ ਆ ਕਿ ਉੱਧਰ ਵੀ ਸੇਵਾਵਾਂ ਜਿਹੜੀਆਂ ਆ ਇਹ ਕਰਕੇ ਆਏ ਆ। ਧੀਰਾ ਘਾਰਾ, ਟੱਲੀ ਗ੍ਰਾਮ, ਨਿਹਾਲਾ ਲਵੇਰਾ, ਇਹਨਾਂ ਪਿੰਡਾਂ ਦੇ ਵਿੱਚ ਸੇਵਾਵਾਂ ਇਹਨਾਂ ਵੀਰਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤੇ ਹਮੇਸ਼ਾ ਜਦੋਂ ਵੀ ਪੰਜਾਬ ਦੇ ਉੱਤੇ ਕਿਸੇ ਵੀ ਤਰੀਕੇ ਦਾ ਕੋਈ ਵੀ ਮੁਸ਼ਕਲ ਆਈ ਆ ਤੇ ਸਾਡੇ NRI ਭਰਾ, ਸਾਡੇ NRI ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਨੇ, ਉਹ ਸਦਾ ਜਦੋਂ ਸੁਪਨਾ ਉੱਥੇ ਲੈਂਦੇ ਨੇ ਤਾਂ ਸੁਪਨਾ ਪੰਜਾਬ ਦਾ ਲੈਂਦੇ ਨੇ। ਤੇ ਜਦੋਂ ਪੰਜਾਬ ਦੇ ਉੱਤੇ ਕੋਈ ਦਿੱਕਤ, ਕੋਈ ਪਰੇਸ਼ਾਨੀ ਆਉਂਦੀ ਹੈ ਤੇ ਉਦੋਂ ਪੰਜਾਬ ਦੇ ਲਈ ਸਭ ਤੋਂ ਅੱਗੇ ਹੋ ਕੇ ਇਹ NRI ਵੀਰ ਖੜ੍ਹਦੇ ਨੇ। ਜਿੰਨੀਆਂ ਵੀ ਪ੍ਰਾਪਤੀਆਂ ਹੈਗੀਆਂ ਨੇ, ਜੇ ਕਿਸਾਨ ਮੋਰਚਿਆਂ ਦੀ ਗੱਲ ਕਰ ਲਈਏ ਤੇ ਉਹ ਵੀ ਸਾਰਾ ਜਿਹੜਾ ਬੈਕਬੋਨ ਦੇ ਉੱਤੇ NRI ਭਰਾ ਆਣ ਕੇ ਖੜ੍ਹੇ ਤਾਂ ਸਾਰੀ ਸਫਲਤਾ ਜਿਹੜੀ ਮਿਲੀ। ਹੁਣ ਪੰਜਾਬ ਬੇਸ਼ੱਕ ਪੰਜਾਬ ਦੇ ਉੱਤੇ ਮਾਰ ਪਈ, ਪੰਜਾਬ ਬੇਸ਼ੱਕ ਇੱਕ ਵਾਰ ਡਿੱਗਾ, ਪਰ ਪੰਜਾਬ ਉੱਠ ਖੜ੍ਹਾ ਹੋਵੇਗਾ, ਕਿਉਂਕਿ ਅਜਿਹੇ ਸੱਜਣ, ਅਜਿਹੇ ਵੀਰ ਇਹ ਸਾਰੇ ਪੰਜਾਬ ਦੀ ਫਿਕਰ ਕਰਦੇ ਨੇ, ਸਾਰੇ ਪੰਜਾਬ ਦੀ ਚਿੰਤਾ ਕਰਦੇ ਨੇ। ਤੇ ਗੁਰੂ ਸੱਚੇ ਪਾਤਸ਼ਾਹ ਸਭ ਦੇ ਉੱਤੇ ਮਿਹਰ ਕਰੇ, ਸਭ ਨੂੰ ਚੜ੍ਹਦੀਆਂ ਕਲਾ ਦਾ ਜਿਹੜੇ ਬਲ ਆ ਉਹ ਬਖਸ਼ੇ ਤੇ ਇਹਨਾਂ ਲੋਕਾਂ ਨੂੰ ਵੀ ਸੱਚੇ ਪਾਤਸ਼ਾਹ ਫਿਰ ਮੁੜ ਵਸੇਬਾ ਇਹਨਾਂ ਲੋਕਾਂ ਦਾ ਹੋਵੇ, ਇਹਨਾਂ ਦੀਆਂ ਜ਼ਮੀਨਾਂ ਫਿਰ ਆਬਾਦ ਹੋਣ, ਇਹਨਾਂ ਦੇ ਘਰ ਫਿਰ ਬਣ ਜਾਣ ਤੇ ਲੋਕ ਫਿਰ ਪਹਿਲਾਂ ਵਰਗੀ ਜ਼ਿੰਦਗੀ ਆਪਦੀ ਜਿਉਣ ਲੱਗਣ। ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ, ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਹੋਰ ਵੀ ਜਿਹੜੀਆਂ ਅਜਿਹੀਆਂ ਸ਼ਖਸੀਅਤਾਂ ਆ, ਉਹਨਾਂ ਦੇ ਨਾਲ ਗੱਲਬਾਤ ਲੈ ਕੇ ਮੈਂ ਹਾਜ਼ਰ ਹੁੰਦਾ ਰਵਾਂਗਾ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।